ਧਰਤੀ ਤੇ ਕਰਨਗੇ। ਗੱਜ ਕੇ ਆਖੋ ਸਤਨਾਮ। ਤੁਸੀਂ ਜਾਓ, ਪੂਰੇ ਵਰਲਡ ਵਿੱਚੋਂ ਸੰਗਤ ਹਰਿਮੰਦਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੁੰਦੀ ਹੈ। ਜਿਹਨੂੰ ਕਿਤੇ ਸ਼ਾਂਤੀ ਨਾ ਮਿਲੇ, ਪ੍ਰਭ ਹਰਿਮੰਦਰ ਸੋਹਣਾ। ਹਰਿਮੰਦਰ ਸਾਹਿਬ ਦੀ ਧਰਤੀ ਤੇ ਵੱਖਰੇ ਅਜਬ ਕੌਤਕ, ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਵਿੱਚ ਗੈਬੀ ਸ਼ਕਤੀਆਂ, ਜਿਨ੍ਹਾਂ ਦੇ ਪੱਲੇ ਦਿਖਾਵਾ ਹੈ, ਜਿਨ੍ਹਾਂ ਦੇ ਪੱਲੇ ਕਿਤਾਬੀ ਗਿਆਨ ਹੈ, ਉਹ ਲੋਕ ਇਹਨਾਂ ਬਚਨਾਂ ਨੂੰ ਫਜ਼ੂਲ ਕਹਿੰਦੇ ਆ। ਕੂੜ ਕਿਰਿਆ ਉਰਜਿਓ ਸਭ ਹੀ ਜਗ ਸ੍ਰੀ ਭਗਵਾਨ ਕੋ। ਜਿਨ੍ਹਾਂ ਨੂੰ ਸ਼ਰਧਾ ਹੈ, ਜਿਨ੍ਹਾਂ ਨੂੰ ਭਰੋਸਾ ਹੈ, ਉਹ ਮਹਿਸੂਸ ਕਰ ਸਕਦੇ ਹੈ। ਗੁਰੂ ਅਰਜਨ ਦੇਵ ਮਹਾਰਾਜ ਆਏ, ਉਹਨਾਂ ਨੇ ਬਚਨ ਕੀਤਾ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਨਾਸੀ ਘਰ ਮਹਿ ਪਾਇਆ। ਗੁਰੂ ਰਾਮਦਾਸ ਸਾਹਿਬ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਮੱਥਾ ਟੇਕ ਦਿੱਤਾ। ਗੱਜ ਕੇ ਆਖੋ ਸਤਨਾਮ। ਜਿਹਦੇ ਅੰਦਰੋਂ ਪਿਆਰ ਹੋਏਗਾ, ਇੱਕ ਦਿਨ ਉੱਚਾ ਹੋਏਗਾ। ਜਿਹਦੇ ਪੱਲੇ ਦਿਖਾਵਾ ਤੇ ਚਲਾਕੀ ਹੋਏਗੀ, ਉਹ ਸਭ ਤੋਂ ਨੀਵਾਂ ਹੋਏਗਾ। ਗੁਰੂ ਅਰਜਨ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਆ ਗਏ। ਬਾਬਾ ਪ੍ਰਿਥੀ ਚੰਦ ਸਾਹਿਬ ਜੀ ਦੇ ਘਰ ਵਾਲੀ ਬੀਬੀ, ਬਾਬਾ ਪ੍ਰਿਥੀ ਚੰਦ ਜੀ ਨੂੰ ਝੂਰਨਾ ਪੈ ਗਿਆ, ਸੱਕੇ ਭਰਾ ਸੀ ਵੱਡੇ। ਘਰ ਵਾਲੀ ਬੀਬੀ ਕਹਿੰਦੀ, ਕਰਕੇ ਪਿਤਾ ਕੀ ਸੇਵ ਸੋ ਪਦ ਪਾਵਤ ਏਵ। ਵੇ ਪ੍ਰਿਥੀ ਚੰਦਾ, ਗੁਰੂ ਰਾਮਦਾਸ ਸਾਹਿਬ ਦੀ ਸੇਵਾ ਕੀਤੀ ਗੁਰੂ ਅਰਜਨ ਸਾਹਿਬ ਨੇ, ਤੇ ਸੇਵਾ ਕਰਕੇ ਕਿੱਡਾ ਵੱਡਾ ਮਰਤਬਾ ਹਾਸਲ ਕਰ ਗਏ। ਜੇ ਤੁਹਾਡੇ ਪੱਲੇ ਸੱਚੀ ਸ਼ਰਧਾ ਹੁੰਦੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਜੇ ਤੁਸੀਂ ਸੱਚੇ ਹੁੰਦੇ, ਤੁਹਾਡੇ ਪੱਲੇ ਸੱਚਾ ਪਿਆਰ ਹੁੰਦਾ, ਤੁਹਾਡੇ ਪੱਲੇ ਚਲਾਕੀ ਨਾ ਹੁੰਦੀ। ਮਨੁੱਖ ਚਲਾਕੀਆਂ ਕਾਹਦੇ ਵਾਸਤੇ ਕਰਦਾ? ਪਰਿਵਾਰ ਵਾਸਤੇ। ਕਈ ਮਨੁੱਖਾਂ ਦੀ ਤਾਂ ਜ਼ਿੰਦਗੀ ਸੱਚਮੁੱਚ ਇਹਦੇ ਵਾਸਤੇ ਬੀਤ ਗਈ, ਪਰ ਉਹ ਪਰਿਵਾਰ ਨੂੰ ਖੁਸ਼ ਨਹੀਂ ਕਰ ਸਕੇ। ਗੱਜ ਕੇ ਆਖੋ ਸਤਨਾਮ। ਇਹ ਤਾਂ ਐਸਾ ਹੈ ਸੰਸਾਰ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿਤ ਨਾ ਰਹਿਓ ਕੋਈ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ। ਤਾਂ ਯਾਦ ਰੱਖਿਓ ਜੀ, ਬਾਬਾ ਪ੍ਰਿਥੀ ਚੰਦ ਸਾਹਿਬ ਦੇ ਘਰ ਵਾਲੀ ਬੀਬੀ ਕਹਿੰਦੀ, ਕਰਕੇ ਪਿਤਾ ਕੀ ਸੇਵ ਸੋ ਪਦ ਪਾਵਤ ਏਵ।
ਪ੍ਰਿਥੀ ਚੰਦ ਕਹਿੰਦਾ, ਭਾਗਵਾਨੇ ਫਿਰ ਕੀ ਹੋ ਗਿਆ? ਗੁਰ ਅਰਜਨ ਗ੍ਰਹਿ ਸੁਤ ਪ੍ਰਗਟਿਓ ਨਹੀਂ। ਸੁਤ ਕਹੀਏ ਪੁੱਤ, ਗੁਰੂ ਅਰਜਨ ਦੇ ਘਰ ਕਿਹੜਾ ਕੋਈ ਪੁੱਤ ਹੋਇਆ? ਸੁਤ ਗ੍ਰਹਿ ਪ੍ਰਗਟਿਓ ਮੋਰ, ਮੇਰੇ ਕੋਲ ਪੁੱਤਰ ਹੈ। ਜਬ ਗੁਰ ਅਰਜਨ ਪਿਆਨਾ ਕਰੈ, ਜਦੋਂ ਗੁਰੂ ਅਰਜਨ ਦੁਨੀਆ ਤੋਂ ਜਾਏਗਾ, ਸਭੀ ਵਸਤ ਹੈ, ਮੇਰਾ ਪੁੱਤਰ ਮਿਹਰਬਾਨ ਗੁਰੂ ਬਣੇਗਾ। ਇੰਨੀ ਗੱਲ ਕਹਿਤੀ। ਇਹ ਗੱਲ ਫਿਰ ਮਾਤਾਵਾਂ ਕੋਲ ਗਈ, ਭੈਣਾਂ ਕੋਲ ਗਈ। ਆਹ ਬਚਨ ਮਾਤਾ ਭਾਨੀ ਜੀ ਨੂੰ ਕਹੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ ਫਿਰ ਆਪਣਿਆਂ ਨੇ ਵੀ ਘੱਟ ਨਹੀਂ ਗੁਜ਼ਾਰੀ। ਕਈ ਵਾਰੀ ਉਹ ਹੁੰਦਾ ਵੀ ਘਰ ਦੇ ਭੇਤੀ ਲੰਕਾ ਢਾਹ ਦਿੰਦੇ ਆ। ਗੱਜ ਕੇ ਆਖੋ ਸਤਨਾਮ। ਕਿਰਪਾ ਹੋਈ ਫਿਰ ਗੁਰੂ ਅਰਜਨ ਸਾਹਿਬ ਜੀ ਨੇ ਇਸ਼ਾਰਾ ਬਾਬਾ ਬੁੱਢਾ ਸਾਹਿਬ ਵੱਲ ਕੀਤਾ। ਤਾਂ ਇੱਕ ਗੱਲ ਮਾਤਾਵਾਂ ਭੈਣਾਂ ਸਮਝ ਲੈਣ, ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਮਨਾ ਰਹੇ ਹੋ। ਕਈ ਵਾਰੀ ਦੀਵਾਨ ਸਜਿਆ ਹੁੰਦਾ ਹੈ, ਪਤਾ ਨਹੀਂ ਹੁੰਦਾ ਵੀ ਆਪਾਂ ਕਿੱਦਾਂ ਦਾ ਪਹਿਰਾਵਾ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਆਉਣਾ ਹੈ, ਕਿਉਂਕਿ ਮਨੁੱਖ ਦੀ ਜ਼ਿੰਦਗੀ ਇੱਥੋਂ ਤੱਕ ਸੀਮਤ ਬਣ ਕੇ ਰਹਿ ਗਈ ਹੈ। ਅੱਖੀਂ ਵੇਖਣ ਰੱਜੀਆਂ ਬਹੁ ਰੰਗ ਤਮਾਸ਼ੀ, ਉਸਤਤ ਨਿੰਦਾ ਕੰਨ ਸੁਣ ਰੋਵਣ ਤੈ ਹਾਸੇ, ਸਾਦੀ ਜੀਭ ਨ ਰੱਜੀਆ ਕਰ ਭੋਗ ਬਲਾਸੇ, ਨੱਕ ਨ ਰੱਜਾ ਬਾਸ ਲੈ ਦੁਰਗੰਧ ਸੁਬਾਸੇ, ਰੱਜ ਨ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿ ਰਾਸੇ। ਜਿਹੜੇ ਪਹਿਰਾਵੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੰਗੇ ਨਹੀਂ ਲੱਗਦੇ, ਜਿਹੜੇ ਪਹਿਰਾਵੇ ਗੁਰਮੁਖਾਂ ਨੂੰ ਚੰਗੇ ਨਹੀਂ ਲੱਗਦੇ, ਕਈ ਵਾਰੀ ਸਾਡੇ ਨੌਜਵਾਨ, ਕਈ ਵਾਰੀ ਸਾਡੀਆਂ ਮਾਵਾਂ ਭੈਣਾਂ ਇਦਾਂ ਦਾ ਪਹਿਰਾਵਾ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਆ ਜਾਂਦੇ ਐ। ਐਸੇ ਲੋਕ ਦੇਖੇ ਗਏ ਐ। ਪਰ ਸਿਆਣੇ ਬਜ਼ੁਰਗਾਂ ਦਾ ਕਹਿਣਾ ਹੈ, ਜਿਹੜੇ ਮਨੁੱਖ ਸਿਆਣੇ ਹੁੰਦੇ ਐ, ਉਹ ਜਿੱਦਾਂ ਦਾ ਦੇਸ ਹੁੰਦਾ, ਕਈ ਵਾਰੀ ਉਦਾਂ ਦਾ ਭੇਸ ਬਣਾ ਲਿਆ ਕਰੋ। ਗੱਜ ਕੇ ਆਖੋ ਸਤਨਾਮ। ਵਕਤ ਵਿਚਾਰੇ ਸੋ ਬੰਦਾ ਹੋਏ, ਜਿਨ੍ਹਾਂ ਨੂੰ ਵਕਤ ਵਿਚਾਰਨਾ ਨਹੀਂ ਆਉਂਦਾ ਉਹ ਤਾਂ ਬੰਦੇ ਵੀ ਨਹੀਂ ਗਿਣੇ ਜਾਂਦੇ। ਗੱਜ ਕੇ ਆਖੋ ਸਤਨਾਮ। ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਪਹਿਰਾਵਾ ਕਿੱਦਾਂ ਦਾ ਲੈ ਕੇ ਆਉਣਾ ਹੈ? ਬਾਬਾ ਬੁੱਢਾ ਸਾਹਿਬ ਨੂੰ ਮਾਤਾ ਗੰਗਾ ਜੀ ਦਾ ਪਹਿਰਾਵਾ ਪਸੰਦ ਨਹੀਂ ਸੀ ਆਇਆ। ਬਚਨ ਕਹਿਤਾ ਸੀ, ਰਮਦਾਸਪੁਰ ਭਾਜੜ ਕਿਨ ਪਾਈ। ਗਏ ਤਾਂ ਪੁੱਤਰ ਦੀ ਦਾਤ ਮੰਗਣ ਵਾਸਤੇ ਸੀ। ਬਾਬਾ ਬੁੱਢਾ ਸਾਹਿਬ ਕਹਿੰਦੇ, ਮੈਂ ਲੋਕਾਂ ਨੂੰ ਭਾਜੜ ਪੈਂਦੀ ਦੇਖੀ ਹੈ, ਗੁਰੂ ਕਿਆਂ ਨੂੰ ਕਿਵੇਂ ਪਈ ਹੋਈ ਹੈ? ਯਾਦ ਰੱਖਿਓ ਜੀ, ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਕੋਈ ਨਹੀਂ ਬਖਸ਼ਿਆ ਜਾਏਗਾ। ਤੁਸੀਂ ਸਾਦੀ ਜ਼ਿੰਦਗੀ, ਸਾਦਾ ਪਹਿਰਾਵਾ ਲੈ ਕੇ ਆਓ। ਸਾਡੇ ਵੀਰ ਵੀਰਾਂ ਵਾਲਾ ਪਹਿਰਾਵਾ ਪਾ ਕੇ ਆਉਣ ਤੇ ਸਾਡੀਆਂ ਮਾਵਾਂ ਭੈਣਾਂ ਬੀਬੀਆਂ ਵਾਲਾ ਪਹਿਰਾਵਾ ਪਾ ਕੇ ਆਉਣ। ਇਸ ਬੇਨਤੀ ਨੂੰ ਕਿਰਪਾ ਕਰਕੇ ਪ੍ਰਵਾਨ ਕੀਤਾ ਜਾਵੇ।
ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਸੀ ਮਾਤਾ ਗੰਗਾ ਜੀ ਨੇ, ਮੈਂ ਤਾਂ ਪੁੱਤਰ ਦੀ ਦਾਤ ਮੰਗਣ ਗਈ ਸੀ, ਕੰਮ ਉਲਟਾ ਹੋ ਗਿਆ। ਕਹਿੰਦੇ ਕਿਵੇਂ ਗਏ ਸੀ? ਕਹਿੰਦੇ ਰਥ ਤੇ ਸਵਾਰ ਹੋ ਕੇ, ਬੀਬੀਆਂ ਨਾਲ ਲੈ ਕੇ, 36 ਪ੍ਰਕਾਰ ਦੇ ਭੋਜਨ ਲੈ ਕੇ। ਕਹਿੰਦੇ ਦੁਬਾਰਾ ਜਾਓ, ਪਾਣੀ ਪੱਖਾਂ ਪੀਸ ਦਾਸ ਕੈ, ਨੰਗੇ ਪੈਰੀ ਪੈਦਲ ਜਾਇਓ ਚੱਲ ਕੇ, ਕਿਸੇ ਨੂੰ ਨਾਲ ਨਾ ਲੈ ਕੇ ਜਾਇਓ। ਫਿਰ ਹਿਰਦੇ ਰੂਪੀ ਘਰ ਚੋਂ ਬਾਬਾ ਬੁੱਢਾ ਸਾਹਿਬ ਦੇ ਬਚਨ ਨਿਕਲੇ ਸੀ, ਮੀਰੀ ਪੀਰੀ ਧਾਰ ਕਿਰਪਾਨ, ਬੈਠੇਗਾ ਸ਼ੁਭ ਤਖਤ ਅਕਾਲ। ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚੋਂ ਬਖਸ਼ਿਸ਼ ਲੈਣ ਵਾਸਤੇ ਆਈਦਾ, ਇਸ ਕਰਕੇ ਉਦਾਂ ਦੇ ਬਣ ਕੇ ਆਇਆ ਕਰੋ, ਇਹ ਤੁਹਾਡੇ ਚਰਨਾਂ ਚ ਅਰਜ਼ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਛੇਵੇਂ ਪਾਤਸ਼ਾਹ ਜੀ ਦਾ ਆਗਮਨ ਹੋ ਗਿਆ। ਕੁਝ ਦਿਨ ਪਹਿਲਾਂ ਅਕਾਲ ਤਖਤ ਸਾਹਿਬ ਮੀਰੀ ਪੀਰੀ ਦਿਵਸ ਵੀ ਲੰਘਿਆ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਆਗਮਨ ਪੁਰਬ ਦਿਹਾੜਾ ਵੀ ਲੰਘਿਆ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਦੇ ਸੰਬੰਧ ਵਿੱਚ ਸੁਖਮਨੀ ਸਾਹਿਬ ਜੀ ਦੇ ਜਾਪ ਚੱਲ ਰਹੇ ਹੈ। ਆਪਾਂ ਦੋਵੇਂ ਵਿਸ਼ਿਆਂ ਦੇ ਨਾਲ ਸੰਬੰਧਿਤ ਅਰਜ਼ ਕਰਨ ਲੱਗੇ ਹਾਂ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਹੋਇਆ ਤੇ ਤਿੰਨ ਵਾਰ ਬਾਬਾ ਪ੍ਰਿਥੀ ਚੰਦ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਰਵਾਉਣ ਦਾ ਯਤਨ ਕੀਤਾ ਸੀ। ਸਭ ਤੋਂ ਪਹਿਲਾਂ ਤਾਂ ਇੱਕ ਬੀਬੀ ਭੇਜੀ ਕਿ ਜਿਹੜੀ ਆਪਣੇ ਤਨ ਤੇ ਜ਼ਹਿਰ ਮਲ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਖਤਮ ਕੀਤਾ ਜਾਏ। ਦੂਜੇ ਨੰਬਰ ਤੇ ਫਿਰ ਇੱਕ ਪੰਡਤ ਭੇਜਿਆ ਕਿ ਉਹ ਦਹੀਂ 'ਚ ਜ਼ਹਿਰ ਮਿਲਾ ਕੇ ਖੁਆ ਦੇਵੇ। ਤੀਜੇ ਨੰਬਰ ਤੇ ਇੱਕ ਸਪੇਰਾ ਭੇਜਿਆ ਵੀ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਖੇਡਦੇ ਆ ਵੀ ਉਹ ਸੱਪ ਲੜਾ ਕੇ ਮਰਵਾ ਦਿੱਤਾ ਜਾਵੇ। ਇਹ ਤਿੰਨੇ ਵਾਰ ਖਾਲੀ ਗਏ ਸੀ। ਗੱਜ ਕੇ ਆਖੋ ਸਤਨਾਮ। ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ, ਮੱਜਨ ਗੁਰ ਆਂਦਾ ਰਾਸੇ, ਜਪ ਹਰ ਹਰ ਕਿਲ ਵਿਖ ਨਾਸੇ। ਬਾਬਾ ਬੁੱਢਾ ਸਾਹਿਬ ਜੀ ਦੇ ਬਚਨ ਫਲੀਭੂਤ ਹੋ ਗਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਮਰਵਾਉਣ ਦੇ ਤਿੰਨੇ ਵਾਰ ਖਾਲੀ ਗਏ। ਗੁਰੂ ਅਰਜਨ ਦੇਵ ਮਹਾਰਾਜ ਅੰਮ੍ਰਿਤਸਰ ਸਾਹਿਬ ਦੀ ਧਰਤੀ ਸਤਿਗੁਰੂ ਖੇਡ ਵਰਤਾ ਰਹੇ ਹੈ। ਉਹਨਾਂ ਸਮਿਆਂ ਦੇ ਵਿੱਚ ਇੱਕ ਰਿਵਾਜ ਹੈ, ਉਹਨਾਂ ਸਮਿਆਂ 'ਚ ਕਿ ਜਦੋਂ ਕਿਸੇ ਦੀ ਬੇਟੀ ਜਵਾਨ ਹੋਵੇ, ਇੱਕ ਪੰਡਤ ਇੱਕ ਨਾਈ, ਰਾਜਾ ਕਹਿ ਲਓ, ਇਹਨਾਂ ਜਾਤਾਂ ਕਪਾਤਾਂ ਚੋਂ ਸਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਬਾਹਰ ਕੱਢਿਆ ਹੈ।
ਭਗਤ ਸੈਣ ਜੀ ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ। ਉਹਨਾਂ ਸਮਿਆਂ ਦਾ ਇੱਕ ਰਿਵਾਜ ਹੈ ਵੀ ਇੱਕ ਪੰਡਤ ਇੱਕ ਰਾਜਾ, ਜਦੋਂ ਕਿਸੇ ਦੀ ਬੇਟੀ ਜਵਾਨ ਹੋਵੇ, ਕਿਸੇ ਦਾ ਬੱਚਾ ਜਵਾਨ ਹੋਵੇ, ਇਹ ਰਿਸ਼ਤਾ ਲੈ ਕੇ ਲੱਭ ਕੇ ਲਿਆਇਆ ਕਰਦੇ ਸੀ। ਉਸ ਸਮੇਂ ਤੋਂ ਬਾਅਦ ਸਾਨੂੰ ਇੱਕ ਬਹੁਤ ਵੱਡੀ ਮਾਰ ਪਈ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਲੰਮਾ ਸਮਾਂ ਪੰਡਤਾਂ ਦਾ ਕਬਜ਼ਾ ਰਿਹਾ। ਹਰਿਮੰਦਰ ਸਾਹਿਬ ਦੀ ਧਰਤੀ ਤੇ ਵੀ ਜਾਤ ਕਪਾਤ ਦੇ ਵਿਤਕਰੇ ਹੁੰਦੇ ਰਹੇ। ਜਦੋਂ ਡਾਕਟਰ ਭੀਮ ਰਾਓ 9-10 ਹਜ਼ਾਰ ਰਮਦਾਸੀ ਸਿੱਖਾਂ ਨੂੰ ਲੈ ਕੇ ਅੰਮ੍ਰਿਤਸਰ ਗਏ ਸੀ ਕਿ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਚਾਹੁੰਦੇ ਆ, ਤਾਂ ਉਹਨਾਂ ਸਮਿਆਂ ਵਿੱਚ ਵੀ ਇੱਕ ਜਾਤੀ ਵਿਤਕਰਾ ਹੋ ਗਿਆ ਸੀ। ਤਾਂ ਉਹਨਾਂ ਨੇ, ਯਾਦ ਰੱਖਿਓ ਗੁਰਮੁਖੋ, ਆ ਵੱਖ-ਵੱਖ ਡੇਰੇ ਨਾ ਪੈਦਾ ਹੁੰਦੇ, ਜਿਹੜਾ ਜਲੰਧਰ ਵਾਲੇ ਪਾਸੇ ਸਾਡਾ ਹਾਲ ਹੋਇਆ। ਜਿਹੜੇ ਕਹਿੰਦੇ ਅਸੀਂ ਭਗਤ ਰਵਿਦਾਸ ਸਾਹਿਬ ਦੀ ਬਾਣੀ ਵੱਖਰੀ ਕਰਾਂਗੇ, ਤੇ ਕੱਲ ਨੂੰ ਉਹ ਲੋਕ ਵੀ ਪੈਦਾ ਹੋਣਗੇ ਜਿਹੜੇ ਕਹਿਣਗੇ ਅਸੀਂ ਇੱਕ ਵੱਖਰੇ ਗ੍ਰੰਥ ਬਣਾਵਾਂਗੇ। ਬਹੁਤ ਲੰਮਾ ਸਮਾਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੁਝ ਲੋਕਾਂ ਦਾ ਕਬਜ਼ਾ ਰਿਹਾ, ਜਿਨ੍ਹਾਂ ਨੂੰ ਪਛਾਣਨ ਦੀ ਲੋੜ ਸੀ, ਅਸੀਂ ਪਛਾਣ ਨਹੀਂ ਸਕੇ। ਇੱਕ ਪੰਡਤ, ਇੱਕ ਨਾਈ। ਜਹਾਂਗੀਰ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ, ਉਹਦਾ ਵਜ਼ੀਰ ਉਹ ਹੈ ਚੰਦੂ, ਜਿਹਦਾ ਜ਼ਿਕਰ ਹੈ ਚੰਦੂ ਚੰਡਾਲ। ਉਹਦੀ ਬੇਟੀ ਵਿਆਹੁਣ ਦੇ ਯੋਗ ਹੋਈ, ਉਹਨੇ ਪੰਡਤ ਤੇ ਨਾਈ ਨੂੰ ਆਪਣੇ ਕੋਲ ਬੁਲਾਇਆ ਵੀ ਮੇਰੀ ਲੜਕੀ ਵਾਸਤੇ ਕੋਈ ਚੰਗਾ ਵਰ ਤੇ ਚੰਗਾ ਘਰ ਲੱਭੋ। ਪੰਡਤ ਤੇ ਨਾਈ ਰਿਸ਼ਤਾ ਲੱਭਦੇ ਲੱਭਦੇ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਆ ਗਏ। ਉਹਨਾਂ ਨੇ ਦੇਖਿਆ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵੱਖਰੀ ਖੇਡ ਹੈ। ਪੰਡਤ ਤੇ ਨਾਈ, ਉਹਨਾਂ ਦਾ ਢੰਗ ਇੱਕ ਅਲੱਗ ਹੈ। ਉਹਨਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੇਨਤੀ ਕੀਤੀ ਮਿਲ ਕੇ, ਪਾਤਸ਼ਾਹ, ਸੁਣਿਆ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਤੋਂ ਕੋਈ ਖਾਲੀ ਨਹੀਂ ਮੁੜਿਆ। ਇੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ, ਇਹ ਜਗ੍ਹਾ ਤੇ ਨਿਤਾਣਿਆਂ ਨੂੰ ਤਾਣ ਮਿਲਦਾ ਹੈ, ਇਹ ਜਗ੍ਹਾ ਤੇ ਨਿਓਟਿਆਂ ਨੂੰ ਓਟ ਮਿਲਦੀ ਹੈ, ਇਹ ਜਗ੍ਹਾ ਤੇ ਨਿਆਸਰਿਆਂ ਨੂੰ ਆਸਰਾ ਮਿਲਦਾ ਹੈ। ਅਸੀਂ ਦਿੱਲੀ ਤੋਂ ਆਏ ਆ ਚੱਲ ਕੇ, ਜਹਾਂਗੀਰ ਦਾ ਵਜ਼ੀਰ ਹੈ ਚੰਦੂ, ਇਹ ਗੁਰੂ ਨਾਨਕ ਦਾ ਘਰ ਹੈ। ਤੁਸੀਂ ਤੁਹਾਡੇ ਸੁਪੁੱਤਰ ਦਾ ਰਿਸ਼ਤਾ ਚੰਦੂ ਦੀਵਾਨ ਦੀ ਬੇਟੀ ਨਾਲ ਕਰਦੇ ਹੋ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਜਿਹੜੇ ਢੰਗ ਨਾਲ ਤੁਸੀਂ ਚੱਲ ਕੇ ਆਏ ਹੋ, ਇੱਥੇ ਸਤਿਗੁਰੂ ਦਿਆਲਤਾ ਦੇ ਘਰ ਵਿੱਚ ਆਵੇ, ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ। ਇੱਥੇ ਸਾਰਿਆਂ ਦੀ ਸ਼ਰਧਾ ਪੂਰੀ ਹੁੰਦੀ ਹੈ। ਗੱਜ ਕੇ ਆਖੋ ਸਤਨਾਮ। ਜੇ ਗੁਰੂ ਮਿਹਰ ਦੇ ਘਰ ਵਿੱਚ ਆਵੇ, ਇੱਥੇ ਕਿਸੇ ਨੂੰ ਝੂਰਨਾ ਨਹੀਂ ਪੈਂਦਾ। ਜਿਵੇਂ ਤੁਸੀਂ ਆਏ ਹੋ ਇਸ ਢੰਗ ਦੇ ਨਾਲ ਅਸੀਂ ਚੰਦੂ ਦੀਵਾਨ ਦੀ ਬੇਟੀ ਸਦਾ ਕੌਰ ਦਾ ਰਿਸ਼ਤਾ ਸਾਡੇ ਸੁਪੁੱਤਰ ਵਾਸਤੇ ਪ੍ਰਵਾਨ ਕਰਦੇ ਹਾਂ। ਪੰਡਤ ਤੇ ਨਾਈ ਬੜੇ ਖੁਸ਼ ਹੋਏ। ਬੜੀ ਦੂਰ ਤੱਕ ਚਰਚਾ ਦਾ ਵਿਸ਼ਾ ਬਣ ਗਿਆ। ਪੰਡਤ ਤੇ ਨਾਈ ਵਾਪਸ ਜਹਾਂਗੀਰ ਦੇ ਦਰਬਾਰ ਚੰਦੂ ਦੀਵਾਨ ਕੋਲ ਪਹੁੰਚੇ ਹੈ। ਉਸ ਵੇਲੇ ਜਾ ਕੇ ਪੰਡਤ ਤੇ ਨਾਈ ਕਹਿੰਦੇ, ਚੰਦੂ ਦੀਵਾਨ, ਤੇਰੀ ਲੜਕੀ ਦੇ ਬਹੁਤ ਉੱਚੇ ਭਾਗ ਹੈ, ਬੜੇ ਵੱਡੇ ਭਾਗ ਹੈ, ਬਹੁਤ ਵੱਡਾ ਘਰਾਣਾ, ਸਾਰੇ ਸੰਸਾਰ ਵਿੱਚ ਜਿਨ੍ਹਾਂ ਦਾ ਬੜਾ ਸਤਿਕਾਰ ਹੈ। ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਤੇ ਸੇਵਾ ਨਿਭਾ ਰਹੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ। ਉਹਨਾਂ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਨਾਲ ਤੁਹਾਡੀ ਬੇਟੀ ਦਾ ਰਿਸ਼ਤਾ ਤੈਅ ਹੋ ਗਿਆ। ਚੰਦੂ ਦੀਵਾਨ ਕਹਿ ਬੈਠਾ, ਕਹਿੰਦਾ ਚੁਬਾਰੇ ਦੀ ਇੱਟ ਮੋਰੀ ਨਾਲ ਲਾਤੀ। ਕਵੀ ਸੋਹਣ ਸਿੰਘ ਸੀਤਲ ਨੇ ਕਵਿਤਾ ਵੀ ਲਿਖੀ ਹੈ, ਜੋਗਾ ਸਿੰਘ ਜੋਗੀ ਨੇ। ਆਪਾਂ ਧਾਰਨਾ ਦੇ ਰੂਪ ਵਿੱਚ ਇਹ ਬਚਨ ਨੂੰ ਪੜ੍ਹਨ ਦਾ ਯਤਨ ਕਰਾਂਗੇ। ਉਸ ਵੇਲੇ ਬੋਲਿਆ ਚੰਦੂ ਦੀਵਾਨ, ਹਉਮੈ ਦਾ ਭਰਿਆ ਹੋਇਆ, ਹੰਕਾਰ ਦਾ ਭਰਿਆ ਹੋਇਆ, ਚੁਬਾਰੇ ਦੀ ਇੱਟ ਤੁਸੀਂ ਮੋਰੀ ਨਾਲ ਲਾਤੀ, ਆਪ ਚੁਬਾਰਾ ਬਣ ਗਿਆ ਤੇ ਗੁਰੂ ਨਾਨਕ ਦੇ ਘਰ ਨੂੰ ਮੋਰੀ। ਹਰਮੰਦਰ ਸਾਹਿਬ ਵਾਲੇ ਦਾ ਇਸ਼ਾਰਾ ਹੋਇਆ। ਕੁਝ ਗੁਰਮੁਖ ਪਿਆਰੇ ਗੁਰਸਿੱਖਾਂ ਦੀ ਇਕੱਤਰਤਾ ਹੋਈ, ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ 'ਚ ਆ ਗਏ। ਪਾਤਸ਼ਾਹ, ਚੰਦੂ ਦੀ ਬੇਟੀ ਦਾ ਰਿਸ਼ਤਾ ਪ੍ਰਵਾਨ ਨਹੀਂ ਕਰਨਾ। ਉਹਨੇ ਹਉਮੈ ਵਿੱਚ ਆ ਕੇ ਕੁਝ ਬਚਨ ਕਹੇ ਵੀ ਚੁਬਾਰੇ ਦੀ ਇੱਟ ਮੋਰੀ ਨਾਲ ਲਾਤੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜੇ ਮੈਨੂੰ ਬੁਰਾ ਭਲਾ ਕਹਿ ਦਿੰਦਾ ਕੋਈ ਗੱਲ ਨਹੀਂ ਸੀ, ਪਰ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਉਹਨੇ ਮੋਰੀ ਕਹਿ ਤਾਂ ਆਪ ਚੁਬਾਰਾ ਬਣ ਗਿਆ, ਇਹ ਰਿਸ਼ਤਾ ਪ੍ਰਵਾਨ ਨਹੀਂ ਹੋਏਗਾ। ਪੰਡਤ ਤੇ ਨਾਈ ਰਾਜਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ।
ਚੰਦੂ ਦੀਵਾਨ ਨੇ ਕੁਝ ਵਸਤੂਆਂ ਭੇਜੀਆਂ, ਕੁਝ ਪਦਾਰਥ ਭੇਜੇ ਵੀ ਸਾਡੇ ਵਾਸਤੇ ਰਿਸ਼ਤਾ ਪ੍ਰਵਾਨ ਹੈ। ਅੰਦਰੋਂ ਚੰਦੂ ਬੜਾ ਖੁਸ਼ ਹੈ, ਪਰ ਹਉਮੈ ਵਿੱਚ ਆ ਕੇ, ਹੰਕਾਰ ਵਿੱਚ ਆ ਕੇ ਕੁਝ ਬਚਨ ਕਹਿ ਬੈਠਾ। ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਹਉਮੈ ਨਾਵੈ ਨਾਲ ਵਿਰੋਧ ਹੈ। ਹਉਮੈ ਵਿੱਚ ਆ ਕੇ ਕੋਈ ਮਨੁੱਖ ਕਹਿ ਦੇਵੇ ਵੀ ਮੇਰੇ ਵਰਗਾ ਕੀਰਤਨੀਆ ਕੋਈ ਨਹੀਂ, ਹਉਮੈ ਵਿੱਚ ਕੋਈ ਮਨੁੱਖ ਕਹਿ ਦੇਵੇ ਵੀ ਮੇਰੇ ਵਰਗਾ ਸੇਵਾਦਾਰ ਕੋਈ ਨਹੀਂ, ਹਉਮੈ ਵਿੱਚ ਕੋਈ ਮਨੁੱਖ ਕਹਿ ਦੇਵੇ ਵੀ ਮੇਰੇ ਜਿੰਨੀ ਕੋਈ ਬਾਣੀ ਨਹੀਂ ਪੜ੍ਹਦਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਖੇਡ ਉਹਦੇ ਕੋਲੋਂ ਖਤਮ ਹੋ ਜਾਏਗੀ। ਗੱਜ ਕੇ ਆਖੋ ਸਤਨਾਮ। ਤੁਸੀਂ ਇਹ ਗੱਲ ਪ੍ਰੈਕਟੀਕਲ ਕਰ ਲਿਓ, ਕੋਈ ਵੀ ਮਨੁੱਖ ਮਾਣ ਕਰੇ ਇਹ ਖੇਡ ਖਤਮ ਹੁੰਦੀ ਜਾਏਗੀ। ਹਾਂ, ਜਿਹੜਾ ਸਿੱਖ ਭਿਖਾਰੀ ਬਣੇਗਾ, ਜਿਹੜਾ ਸਿੱਖ ਮੰਗਤਾ ਬਣੇਗਾ, ਮੇਰੇ ਪਾਤਸ਼ਾਹ ਜੀ ਦੀਆਂ ਰਹਿਮਤਾਂ ਉਹ ਗੁਰਸਿੱਖ ਕੋਲ ਵਾਪਰਦੀਆਂ ਰਹਿਣਗੀਆਂ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪੰਡਤ ਜੀ, ਨਾਈ ਜੀ, ਇਹ ਰਿਸ਼ਤਾ ਪ੍ਰਵਾਨ ਨਹੀਂ ਹੋਣਾ, ਵਾਪਸ ਚਲੇ ਜਾਓ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਹੇ। ਪੰਡਤ ਤੇ ਨਾਈ ਵਾਪਸ ਮੁੜੇ। ਬਾਬਾ ਪ੍ਰਿਥੀ ਚੰਦ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਭਰਾ, ਇਹ ਜਾ ਕੇ ਮਿਲੇ ਫਿਰ ਚੰਦੂ ਨੂੰ। ਕਹਿੰਦੇ ਚੰਦੂ, ਤੇਰੇ ਇਕੱਲੇ ਨਾਲ ਧੱਕਾ ਨਹੀਂ ਹੋਇਆ, ਮੇਰੇ ਨਾਲ ਵੀ ਹੋਇਆ। ਇਹ ਫਿਰ ਕਈ ਜਣੇ ਇਕੱਠੇ ਹੋ ਗਏ। ਇੱਥੋਂ ਤੱਕ ਕੰਨ ਭਰੇ ਗਏ ਕਿ ਜਹਾਂਗੀਰ ਦਾ ਪੁੱਤਰ ਹੈ ਅਮੀਰ ਖੁਸ਼ਰੋ, ਜਿਹਨੇ ਜਹਾਂਗੀਰ ਦੇ ਵਿਰੁੱਧ ਬਗਾਵਤ ਕੀਤੀ ਹੈ, ਉਹ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ 'ਚ ਆਇਆ ਸੀ। ਅਮੀਰ ਖੁਸ਼ਰੋ ਇੱਕ ਬਹੁਤ ਸਿਆਣਾ ਮਨੁੱਖ ਸੀ, ਉਹ ਆਪਣੇ ਪਿਤਾ ਦੀ ਨੀਤੀਆਂ ਦੇ ਖਿਲਾਫ ਸੀ। ਤਾਂ ਜਹਾਂਗੀਰ ਨੇ ਇੱਕ ਢਿੰਡੋਰਾ ਦਿੱਤਾ ਸੀ, ਜਿਹੜਾ ਮੇਰੇ ਪੁੱਤਰ ਨੂੰ ਰਹਿਣ ਦੀ ਪਨਾਹ ਦੇਵੇ ਉਹਨੂੰ ਸਜ਼ਾਏ ਮੌਤ ਦਿੱਤੀ ਜਾਏਗੀ। ਤਾਂ ਜਹਾਂਗੀਰ ਦਾ ਪੁੱਤਰ ਅਮੀਰ ਖੁਸ਼ਰੋ ਹਰਿਮੰਦਰ ਸਾਹਿਬ ਵੀ ਆਏ ਸੀ। ਇਹਨਾਂ ਨੇ ਹਰਿਮੰਦਰ ਸਾਹਿਬ ਸੇਵਾ ਕੀਤੀ, ਜਲ ਪਾਣੀ ਛਕਿਆ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੋਂ ਆਸ਼ੀਰਵਾਦ ਵੀ ਲਿਆ ਸੀ। ਬਾਬਾ ਪ੍ਰਿਥੀ ਚੰਦ ਸਾਹਿਬ ਨੇ ਕੰਨ ਭਰੇ, ਚੰਦੂ ਤੇਰੀ ਕੱਲੀ ਲੜਕੀ ਦਾ ਰਿਸ਼ਤਾ ਕੱਲਿਆਂ ਦਾ ਹੀ ਨਹੀਂ ਮੋੜਿਆ, ਮੇਰੇ ਨਾਲ ਧੱਕਾ ਹੋਇਆ, ਗੁਰਤਾ ਗੱਦੀ ਦਾ ਮੇਰਾ ਹੱਕ ਸੀ। ਜਹਾਂਗੀਰ ਦੇ ਪੁੱਤਰ ਅਮੀਰ ਖੁਸ਼ਰੋ ਨੂੰ ਰਹਿਣ ਦੀ ਪਨਾਹ ਦਿੱਤੀ ਗੁਰੂ ਅਰਜਨ ਸਾਹਿਬ ਨੇ।
ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਾਰੰਟ ਵੀ ਜਾਰੀ ਹੋਏ ਸੀ, ਹਰਿਮੰਦਰ ਸਾਹਿਬ ਤੇ ਫੌਜਾਂ ਚੜਾਈਆਂ ਸੀ। ਅੱਜ ਦੇ ਦਿਨਾਂ ਵਿੱਚ ਵੀ ਹਰਿਮੰਦਰ ਸਾਹਿਬ ਦੀ ਧਰਤੀ ਨੂੰ ਘੇਰਾ ਪਿਆ ਹੋਇਆ ਸੀ। ਜਿਵੇਂ ਚੰਦੂ ਦੇ ਰੂਪ ਵਿੱਚ ਖਾਲਸਾਈ ਬਾਣੇ, ਚੰਦੂ ਦੇ ਰੂਪ ਵਿੱਚ ਖਾਲਸਾਈ ਦਸਤਾਰਾਂ, ਪੰਥ ਦੇ ਠੇਕੇਦਾਰ ਕਹਾਉਣ ਵਾਲੇ ਮਨੁੱਖ ਜਾ ਕੇ ਇੰਦਰਾ ਨੂੰ ਮਿਲੇ ਸੀ। ਇਸ ਸਮੇਂ 'ਚ ਉਹਨਾਂ ਨੇ ਜਾ ਕੇ ਆਖਿਆ ਸੀ ਵੀ ਸਾਨੂੰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਖਤਰਾ ਹੈ। ਹਰਿਮੰਦਰ ਸਾਹਿਬ ਦੀ ਧਰਤੀ ਨੂੰ ਘੇਰਾ ਪਿਆ, ਮਹਾਨ ਸ਼ਹਾਦਤਾਂ ਹੋਈਆਂ, ਛੋਟੇ ਛੋਟੇ ਬੱਚੇ ਸ਼ਹੀਦ ਹੋਏ। ਜਿਹੜਾ ਕੱਲ ਦਾ ਦਿਨ ਬੀਤ ਗਿਆ, ਭਾਈ ਮਹਿੰਗਾ ਸਿੰਘ ਸ਼ਹੀਦ ਹੋਏ ਸੀ। ਗੱਜ ਕੇ ਆਖੋ ਸਤਨਾਮ। ਆਪਾਂ ਸਾਰੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਇਕੱਤਰ ਹੋਏ ਹਾਂ। ਸਾਰੇ ਆਪਣੀਆਂ ਬਿਰਤੀਆਂ ਸ਼ਹੀਦਾਂ ਦੇ ਚਰਨਾਂ 'ਚ ਰੱਖਿਓ, ਇਹ ਤੁਹਾਡੇ ਚਰਨਾਂ 'ਚ ਅਰਜ਼ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਬਤ ਦਿੱਲੀ ਦੀ ਧਰਤੀ ਤੇ ਇੱਕ ਵਿਉਂਤਬੰਦੀ ਬਣਾਈ ਗਈ। ਜਹਾਂਗੀਰੀ ਤੁਜ਼ਕੇ ਇੱਕ ਗ੍ਰੰਥ ਹੈ, ਤੁਸੀਂ ਭਾਸ਼ਾ ਵਿਭਾਗ ਜਾਓ, ਤੁਹਾਨੂੰ ਉੱਥੋਂ ਮਿਲੇਗਾ। ਅਰਬੀ ਵਿੱਚ ਲਿਖਿਆ ਹੋਇਆ ਹੈ। ਇਹਦਾ ਲੱਥਾ ਕੀਤਾ ਬਾਬਾ ਕਰਮ ਸਿੰਘ ਹਿਸਟੋਰੀਅਨ, ਗੁਰਮੁਖੀ ਭਾਸ਼ਾ 'ਚ ਟਰਾਂਸਲੇਸ਼ਨ ਹੋਇਆ। ਜਹਾਂਗੀਰੀ ਤੁਜ਼ਕੇ ਉਹਦਾ ਨਾਂ ਹੈ। ਜਹਾਂਗੀਰ ਨੇ ਵਿਉਂਤਬੰਦੀ ਬਣਾਈ, ਚੰਦੂ ਦੀਵਾਨ ਨੇ ਵਿਉਂਤਬੰਦੀ ਬਣਾਈ, ਕੋਲ ਬਾਬਾ ਪ੍ਰਿਥੀ ਚੰਦ ਸਾਹਿਬ ਬੈਠੇ। ਜਹਾਂਗੀਰ ਦਾ ਇੱਕ ਕਮਾਂਡਰ ਹੈ ਸੁਲਹੀ, ਜਿਹਦਾ ਨਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਹੈ। ਸੁਲਹੀ ਖਾਂ ਦਾ ਇੱਕ ਭਤੀਜਾ ਹੈ ਜਿਹੜਾ ਬੜਾ ਡੇਂਜਰਸ ਹੈ, ਸੁਲੱਭੀ ਖਾਂ। ਸੁਲੱਭੀ ਖਾਂ ਦੀ ਡਿਊਟੀ ਲਾਈ ਵੀ ਵੱਡੀ ਗਿਣਤੀ ਵਿੱਚ ਫੌਜਾਂ ਲੈ ਕੇ ਹਰਿਮੰਦਰ ਸਾਹਿਬ ਦੀ ਧਰਤੀ ਤੇ ਜਾਣਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਹਮਲਾ ਕਰਕੇ ਬਾਬਾ ਪ੍ਰਿਥੀ ਚੰਦ ਸਾਹਿਬ ਨੂੰ ਧੱਕੇ ਨਾਲ ਗੁਰੂ ਬਣਾ ਕੇ ਬਿਠਾ ਦਿੱਤਾ ਜਾਵੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਖਬਰ ਮਿਲ ਗਈ, ਸਿੱਖਾਂ ਦਾ ਇਜਲਾਸ ਬੈਠਾ ਹੈ। ਹਰਿਮੰਦਰ ਸਾਹਿਬ ਵੱਲ ਫੌਜ ਆ ਗਈ ਚੜ੍ਹ ਕੇ। ਸੁਲੱਭੀ ਖਾਂ, ਬਾਬਾ ਪ੍ਰਿਥੀ ਚੰਦ ਸਾਹਿਬ ਇਹ ਹੇਹਰ ਪਿੰਡ ਵੱਲ ਵਧੇ ਹੈ।
ਖਬਰ ਮਿਲੀ, ਪਾਤਸ਼ਾਹ ਪਤਾ ਹਰਿਮੰਦਰ ਸਾਹਿਬ ਦੀ ਧਰਤੀ ਤੇ ਫੌਜ ਆ ਰਹੀ ਹੈ ਚੜ੍ਹ ਕੇ। ਆਸਾ ਰਾਗ ਦਾ ਬਚਨ ਹੈ। ਜਿਹੜੇ ਲੋਕ ਕਈ ਕਹਿੰਦੇ ਸੀ ਇਤਿਹਾਸ ਨਹੀਂ ਮੰਨਦੇ, ਇਤਿਹਾਸ ਦਾ ਬਹੁਤ ਵੱਡਾ ਹਿੱਸਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਹੈ। ਕੁਝ ਸਿੱਖਾਂ ਨੇ ਬਚਨ ਕੀਤੇ, ਪਾਤਸ਼ਾਹ ਇਹ ਜਹਾਂਗੀਰ ਦੀ ਮਨੁੱਖਾਂ ਵਾਲੀ ਗੱਲ ਨਹੀਂ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਿਉਂ? ਕੁਝ ਸਿੱਖਾਂ ਨੇ ਆਖਿਆ, ਪ੍ਰਥਮੇ ਮਤਾ ਜੇ ਪੱਤਰੀ ਚਲਾਵੋ। ਪੱਤਰੀ ਦਾ ਭਾਵ ਹੈ ਸੁਨੇਹਾ, ਪੱਤਰੀ ਦਾ ਭਾਵ ਹੈ ਚਿੱਠੀ। ਸੱਚੇ ਪਾਤਸ਼ਾਹ ਜਹਾਂਗੀਰ ਨੂੰ ਚਿੱਠੀ ਲਿਖੀਏ, ਤੇਰੀ ਕਹਿਰਾਂ ਵਾਲੀ ਗੱਲ ਹੈ। ਦੁਤੀਏ ਮਤਾ ਦੋਏ ਮਨੁੱਖ ਪਹੁੰਚਾਵੋ। ਕੁਝ ਸਿੱਖ ਕਹਿੰਦੇ ਦੋ ਮਨੁੱਖ ਭੇਜੀਏ ਆਪਾਂ ਜਹਾਂਗੀਰ ਦੇ ਕੋਲ। ਬਾਬਾ ਬਿਧੀ ਚੰਦ ਉੱਠ ਕੇ ਖੜੇ ਹੋ ਗਏ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਕਹਿੰਦੇ ਪਾਤਸ਼ਾਹ ਨਾ ਮਨੁੱਖ ਭੇਜੋ ਨਾ ਚਿੱਠੀ ਲਿਖੋ। ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਆਪਾਂ ਡਟ ਕੇ ਮੁਕਾਬਲਾ ਕਰਾਂਗੇ ਜਿਹੜਾ ਚੜ੍ਹ ਕੇ ਆਏਗਾ। ਵੈਰਾਗ ਦੀ ਮੂਰਤ, ਸਬਰ ਦੀ ਮੂਰਤ, ਸਿਦਕ ਦੀ ਮੂਰਤ ਗੁਰੂ ਅਰਜਨ ਸਾਹਿਬ ਮਹਾਰਾਜ ਬੋਲੇ, ਚਿੱਠੀ ਨਹੀਂ ਲਿਖਣੀ, ਮਨੁੱਖ ਨਹੀਂ ਭੇਜਣੇ, ਹਜੇ ਮੁਕਾਬਲਾ ਕਰਨ ਦੀ ਲੋੜ ਨਹੀਂ, ਆਪਾਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਸਬਰ ਦਾ ਮੁਕਾਬਲਾ ਸਿਦਕ ਨਾਲ ਹੋਏਗਾ, ਸਿਦਕ ਦਾ ਮੁਕਾਬਲਾ ਭਰੋਸੇ ਨਾਲ ਹੁੰਦਾ। ਗੱਜ ਕੇ ਆਖੋ ਸਤਨਾਮ। ਚਲੋ ਸਾਰੇ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ 'ਚ, ਹਰਿਮੰਦਰ ਸਾਹਿਬ ਆਦਿ ਗ੍ਰੰਥ ਗੁਰੂ ਕੀ ਬਾਣੀ ਦਾ ਓਟ ਆਸਰਾ ਤੱਕੀਏ। ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਪਾਤਸ਼ਾਹ ਹੁਣ ਤੁਸੀਂ ਕਿਰਪਾ ਕਰਿਓ, ਮਿਹਰ ਕਰਿਓ, ਤੁਮ ਸਮਰੱਥਾ ਕਾਰਨ ਕਰਨ, ਤੁਹਾਡੀ ਕਿਰਪਾ ਤੋਂ ਬਿਨਾਂ ਕੁਝ ਵੀ ਹੋਣ ਵਾਲਾ ਨਹੀਂ। ਸਲੱਬੀ ਖਾਂ ਹੇਹਰ ਪਿੰਡ ਚ ਆਏ। ਬਾਬਾ ਪ੍ਰਿਥੀ ਚੰਦ ਸਾਹਿਬ ਆਪਣੇ ਭੱਠੇ ਦਿਖਾਉਂਦੇ ਐ, ਕਹਿੰਦੇ ਜੀ ਆ ਮੇਰੇ ਭੱਠੇ ਐ, ਆ ਮੇਰੀ ਪ੍ਰਾਪਰਟੀ ਐ। ਸਲੱਬੀ ਖਾਂ ਜੇ ਗੁਰੂ ਅਰਜਨ ਸਾਹਿਬ ਨੂੰ ਗ੍ਰਿਫਤਾਰ ਕਰ ਲਓਗੇ ਉਹਨਾਂ ਤੇ ਹਮਲਾ ਹੋਏਗਾ, ਆ ਜਿੰਨੇ ਭੱਠੇ ਐ। ਬਾਬਾ ਪ੍ਰਿਥੀ ਚੰਦ ਸਾਹਿਬ ਇਦਾਂ ਦੀ ਗੱਲਾਂ ਕਰਦੇ ਐ ਤੇ ਹੇਹਰ ਪਿੰਡ ਤੋਂ ਅੰਮ੍ਰਿਤਸਰ ਸਾਹਿਬ ਵੱਲ ਰਵਾਨਾ ਹੋਏ।
ਰਸਤੇ ਵਿੱਚ ਇੱਕ ਖੇਡ ਵਾਪਰ ਗਈ। ਉਹਨਾਂ ਦਾ ਇੱਕ ਅਹਿਲਕਾਰ ਹੈ ਜਿਹਦਾ ਨਾਂ ਹੈ ਸੈਯਦ ਖਾਂ। ਇਸਲਾਮ ਵਿੱਚ ਬਹੁਤ ਕੱਟੜ ਹੈ। ਇਹ ਕਹਿੰਦਾ, ਸਲੱਬੀ ਖਾਂ, ਮੇਰੀ ਭੈਣ ਦਾ ਵਿਆਹ ਹੈ, ਮੈਂ ਵਾਪਸ ਜਾਣਾ ਚਾਹੁੰਦਾ। ਕੁਝ ਮਹੀਨਿਆਂ ਦੀ ਮੇਰੀ ਤਨਖਾਹ ਮੈਨੂੰ ਨਹੀਂ ਮਿਲੀ। ਹੰਕਾਰ ਵਿੱਚ ਆ ਕੇ, ਮਾਣ ਵਿੱਚ ਆ ਕੇ ਮੰਦੀ ਸ਼ਬਦਾਵਲੀ ਵਰਤੀ, ਬੱਜਰ ਕਿਰਹਿਤ ਹੈ, ਮਾਵਾਂ ਭੈਣਾਂ ਦੀ ਬਾਬਤ ਕੁਝ ਗਾਲਾਂ ਕੱਢੀਆਂ। ਸੈਯਦ ਖਾਂ ਤੋਂ ਸਹਿਣ ਨਾ ਹੋਇਆ। ਜਿਹੜੇ ਸੂਰਮੇ ਹੈ ਉਹ ਸਹਿਣ ਨਹੀਂ ਕਰ ਸਕਦੇ ਹੁੰਦੇ। ਤਾਂ ਯਾਦ ਰੱਖਿਓ, ਸੈਯਦ ਖਾਨ ਨੇ ਮਿਆਨ ਵਿੱਚੋਂ ਤਲਵਾਰ ਕੱਢ ਲਈ। ਚੂੰਕਾ ਰਾਜਾ ਹਮ ਹੀਲ ਤੇ ਦਰ ਗੁਜਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਉਹਨਾਂ ਦੇ ਪੱਲੇ ਅਣਖ ਸੀ, ਲੱਜਿਆ ਸੀ, ਮਿਆਨ ਵਿੱਚੋਂ ਤਲਵਾਰ ਕੱਢੀ ਜੀ ਸੈਯਦ ਖਾਨ ਨੇ। ਬਾਬਾ ਪ੍ਰਿਥੀ ਚੰਦ ਸਾਹਿਬ ਨਾਲ ਹੈ, ਹਰਿਮੰਦਰ ਸਾਹਿਬ ਦੀ ਧਰਤੀ ਤੇ ਜਪ ਤਪ ਹੁੰਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਬਾਣੀ ਪੜ੍ਹਦੇ ਆ, ਅਰਦਾਸ ਬੇਨਤੀ ਕਰਦੇ ਹੈ। ਸੰਗਤ ਨਾਲ ਬਹਿ ਕੇ ਬਾਣੀ ਪੜ੍ਹ ਰਹੀ ਹੈ। ਤਾਂ ਬਾਬਾ ਪ੍ਰਿਥੀ ਚੰਦ ਸਾਹਿਬ, ਸੈਯਦ ਖਾਂ, ਸਲੱਬੀ ਖਾਂ ਅੰਮ੍ਰਿਤਸਰ ਸਾਹਿਬ ਵੱਲ ਆਉਂਦੇ ਆਉਂਦਿਆਂ ਰਾਹ ਦੇ ਵਿੱਚ ਇੱਕ ਖੇਡ ਵਰਤ ਗਈ। ਤਾਤੀ ਵਾਉ ਨਾ ਲੱਗੀ, ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰਾ ਰਾਮ ਕਾ ਦੁੱਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲਈਏ ਤਿਨ ਰਖਣ ਹਾਰ ਸਭ ਬਿਆਧ ਮਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਸੈਯਦ ਖਾਨ ਨੇ ਮਿਆਨ ਵਿੱਚੋਂ ਤਲਵਾਰ ਕੱਢੀ ਜੀ। ਸਲੱਬੀ ਖਾਂ ਗਾਲਾਂ ਕੱਢ ਰਿਹਾ ਸੀ, ਉਹ ਤੋਂ ਸਹਿਣ ਨਾ ਹੋਇਆ, ਰਸਤੇ 'ਚ ਭਾਣਾ ਵਰਤ ਗਿਆ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ
ਪਰਿਓ ਨਿਸ਼ਾਨੇ ਤਾਉ। ਖੇਤ ਮੰਡ ਸੂਰਮਾ ਸੂਰਮਾ ਸੂਰਮਾ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ, ਅਬ ਜੂਝਣ ਕੋ ਦਾਉ।
ਅਬ ਜੂਝਣ ਕੋ ਦਾਉ, ਅਬ ਜੂਝਣ ਕੋ ਦਾਉ।
ਸੈਯਦ ਖਾਨ ਨੇ ਮਿਆਨ ਵਿੱਚੋਂ ਤਲਵਾਰ ਕੱਢੀ, ਸੁਲੱਭੀ ਖਾਨ ਦਾ ਸੀਸ ਧੜ ਨਾਲੋਂ ਵੱਖ ਹੋ ਗਿਆ ਤੇ ਆਪ ਬੜੀ ਫੁਰਤੀ ਦੇ ਨਾਲ ਦੌੜ ਗਿਆ। ਬਾਬਾ ਪ੍ਰਿਥੀ ਚੰਦ ਸਾਹਿਬ ਨੂੰ ਖਾਲੀ ਹੱਥ ਵਾਪਸ ਪਰਤਣਾ ਪਿਆ। ਬੜੀ ਨਿਰਾਸ਼ਤਾ ਹੋਈ। ਪਹਿਲੀ ਨਿਰਾਸ਼ਤਾ ਜਦੋਂ ਗੁਰੂ ਅਰਜਨ ਸਾਹਿਬ ਨੂੰ ਗੁਰਤਾ ਗੱਦੀ ਮਿਲੀ, ਗੁਰੂ ਹਰਗੋਬਿੰਦ ਸਾਹਿਬ ਦਾ ਆਗਮਨ ਹੁੰਦਾ ਹੈ। ਤਿੰਨ ਵਾਰ ਬਾਬਾ ਪ੍ਰਿਥੀ ਚੰਦ ਸਾਹਿਬ ਨੇ ਆਪਣੇ ਭਤੀਜੇ ਤੇ ਕੀਤੇ ਹੈ, ਸਾਰੇ ਖਾਲੀ ਗਏ। ਅੱਜ ਚੌਥਾ ਵਾਰ ਹਿੰਦੁਸਤਾਨ ਦੀ ਹਕੂਮਤ ਆ ਰਹੀ ਹੈ ਚੜ੍ਹ ਕੇ। ਸਲੱਬੀ ਖਾਂ ਮਾਰਿਆ ਗਿਆ, ਵਾਪਸ ਮੁੜਨਾ ਪੈ ਗਿਆ। ਫੇਰ ਜਹਾਂਗੀਰ ਦੇ ਕੰਨ ਭਰੇ। ਸੁਲਹੀ ਖਾਂ ਨੂੰ ਭਤੀਜੇ ਦੇ ਮਰਨ ਦਾ ਬੜਾ ਅਫਸੋਸ ਹੋਇਆ। ਉਹ ਬਹੁਤ ਵੱਡੀ ਗਿਣਤੀ ਵਿੱਚ ਚੰਦੂ ਦੀਵਾਨ ਦੇ ਕਹਿਣ ਤੇ ਬੜੇ ਉਹਨੂੰ ਲਾਲਚ ਦਿੱਤੇ। ਅੱਜ ਹਕੂਮਤ ਦੇ ਨਾਲ ਮਿਲ ਕੇ ਸੁਲਹੀ ਖਾਂ ਫਿਰ ਆਪ ਚੜ੍ਹ ਕੇ ਆਏ ਹੈ। ਹੇਹਰ ਪਿੰਡ ਵਿੱਚ ਬਾਬਾ ਪ੍ਰਿਥੀ ਚੰਦ ਸਾਹਿਬ ਆਪਣਾ ਭੱਠਾ ਦਿਖਾ ਰਹੇ ਹੈ ਸੁਲਹੀ ਖਾਂ ਨੂੰ। ਗੁਰੂ ਅਰਜਨ ਸਾਹਿਬ ਬੇਨਤੀ ਕਰ ਰਹੇ ਹੈ, ਸੁਲਹੀ ਤੇ ਨਾਰਾਇਣ ਰਾਖ, ਸੱਚੇ ਪਾਤਸ਼ਾਹ ਤੁਸੀਂ ਰੱਖਿਓ। ਸੰਤਾਂ ਨਾਲ ਵੈਰ ਕਵਾਮ ਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁਖ ਨਹੀਂ ਮਰ ਜੰਮੇ ਹੋਏ ਖੁਆਰ। ਸੁਲਹੀ ਖਾਂ ਦਾ ਘੋੜਾ ਡਰ ਗਿਆ, ਇੱਟਾਂ ਪਕਾਉਣ ਵਾਲੇ ਆਵੇ ਚ ਜਾ ਵੜਿਆ। ਇੱਕ ਸਕਿੰਟ ਦੇ ਵਿੱਚ ਰਾਖ ਦੀ ਢੇਰੀ ਹੋ ਗਿਆ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਾਰੰਟ ਜਾਰੀ ਕਰਾਏ ਗਏ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ। ਜਹਾਂਗੀਰ ਦਾ ਦਰਬਾਰ, ਗੁਰੂ ਅਰਜਨ ਸਾਹਿਬ ਨੂੰ ਬੁਲਾਇਆ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਬਾਬਤ ਜਹਾਂਗੀਰ ਦੇ ਕੰਨ ਭਰੇ ਸੀ ਵੀ ਗੁਰੂ ਅਰਜਨ ਸਾਹਿਬ ਨੇ ਇੱਕ ਗ੍ਰੰਥ ਤਿਆਰ ਕੀਤਾ ਹੈ।